ਸਤਿਨਾਮ ਸ੍ਰੀ ਵਾਹਿਰੂ ਸਾਹਿਬ ਜੀਓ ਪਾਤਸ਼ਾਹ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿੱਤ ਕੇ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭ ਹੈ ਤੁਮ ਕਹੋ ਆਪ ਹਾਥ ਦੈ ਮੋਹਿ ਬਚਾ ਬੋ ਸੁਖੇ ਬਸੈ ਮੋਹ ਰੋ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋ ਰੱਛਾ ਨਿਜ ਕਰਦੈ ਕਰਿਐ ਸਭ ਬੈਰਨ ਕੋ ਆਜ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਛਾੜ ਕੋਏ ਅਵਰ ਨਾ ਧਿਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਚੁੰਨ ਚੁੰਨ ਸੱਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਉਪਰੇ ਹੈ ਮਰਨ ਕਾਲ ਕਾ ਤਰਾਸ ਨਿਵਰੇ ਹੈ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਅਸ ਤੁਝ ਜੋ ਕਰਿ ਹੋ ਰੱਛਾ ਰਾਖ ਲਿਹੋ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਧ ਦੁਸ਼ਟਨ ਕੇ ਹੰਤਾ ਤੁਮਹੋ ਪੂਰੇ ਚਤੁਰ ਦਸਤੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਿਵ ਜੋ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀ ਆਤਮਾਸਾ ਜਮਨ ਕਾਲ ਜੋਗੇ ਸਿਵ ਕੀਓ ਵੇਦ ਰਾਜ ਬ੍ਰਹਮਾ ਜੋਥਿਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈਂ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਗਲ ਪ੍ਰਜਾ ਜਿਨ ਆਪ ਸواری ਸਿਵ ਕਨ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋ ਪਲਮੋ ਬਦ ਕੀਯੋ کٹ کٹ کے انتر کی جانت پہلے برے کی پیر پچھانت چینٹی تے کنچر ستھولا سب پر کپا درش کر فولا سنتن دکھ پائے تے دکھی سکھ پائے سادھن کے سکھی ایک ایک کی پیر پچھانیں کٹ کٹ کے پٹ پٹ کی, کی جانیں ਜਬੁ ਉਦਕਾਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇ ਅਪਾਰ ਜਬ ਕਰਖ ਕਰਤੋ ਕਬਹੂ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੋਝ ਉਚਾਰੈ ਤੁਮ ਸਭ ਹਿਤੇ ਰਹਿਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਅasamb ਤਾ ਕਾ ਮੂਢ ਉਚਾਰਤ ਭੇਦਾ ਜਾਂ ਕੋ ਪੇਵ ਨਾ ਪਾਵਤ ਭੇਦਾ ਤਾ ਕੋ ਕਰ ਪਾਹਨ ਅਨੁਮਨਤ ਮਹਾ ਮੂਢ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੇਨਤ ਨਾ ਪਿਵ ਆਪ ਆਪਨੀ ਬੋਧ ਹੈ ਜੀਤੇ ਵਰਨਤ ਭਿੰਨ ਭਿੰਨ ਤੋਇ ਤੇਤੀ tumara lakha na jae pasara kahe bidh saja pratham sansara ek hai roop anoop sarupa rank bhayo raag kahi bhuppa andaj jeraj seetaj kini utpuj khan bahur rachdini kahun phool raja hame baitha kahun simat bhayo shankar ikattha सगरी श्रेष्ठ दिखाई चंपव आद जुगाद स्वरूप स्वयं पव अवरच्छा मेरी तुम करो सिख उपार असिख संगरो दुष्ट जते उठवत उत्पत्ता सकल मलेच्छ करो रण काता जे अस तुज तव सरणी परे ਤਿੰਨ ਕੇ ਦੁਸ਼ਟ ਦੁਖਿਤ ਹਮੈ ਮਰੇ ਪੁਰਖ ਜਵਨ ਪੱਗ ਪਰੇ ਤਿਹਾਰੇ ਤਿੰਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਧਿਆਇ ਹੈ ਤਾਕੇ ਕਾਲ ਨਿਕਟਨ ਹੈ ਐ ਹੈ ਰੱਛਾ ਹੋਏ ਤਹੇ ਸਭ ਕਲ ਦੁਸ਼ਟ ਅਰਿਸ਼ਟ ਟਰੇ ਤਤਕਲ ਕ੍ਰਿਪਾ ਦ੍ਰਿਸ਼ਟ ਤਨ ਜਾਹਿਨੇ ਹਰਿ ਹੋ ਤਾਕੇ ਤਾਪ ਤਨ ਕਮੋ ਹਰਿ ਹੋ ਰਿਦਿ ਸਿਧ ਕਰਮ ਸਭ ਹੋਏ ਦੁਸ਼ਟ ਛਾਛੋ ਨ ਸਕੇ ਨ ਕੋਈ ਇੱਕ ਵਾਰ ਜਿਨ ਤੁਮੈ ਸੰਵਾਰਾ ਕਾਲ ਫਾਸਤੇ ਤਹੇ ਉਬਾਰਾ ਜਿਨ ਨਰ ਨਾਮ ਤੇਹਾਰੋ ਤਹਾ ਦਰਦ ਦੁਸ਼ਟੇ ਦੋਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤੇ ਹਰੀ ਆਪ ਹਾਥ ਦੈਨ ਲੇਹੋ ਉਬਾਰੀ ਸਰਬ ਠੌਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਖੜਗ ਕੇਤ ਮੈਂ ਸਰਣ ਤਿਹਾਰੀ ਆਪ ਹਾਥ ਦੇ ਲਿਹੋ ਉਬਾਰੀ ਸਰਬ ਠੌਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਸਤਿਨਾਮ ਸ੍ਰੀ ਵਾਹਿਰੋ ਸਾਹਿਬ ਜੀਓ ਪਾਤਸ਼ਾਹ ਦਸਨੀ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿੱਤ ਕੇ ਇੱਛਾ ਤਵ ਚਰਨਨ ਮਨ ਰਹੈ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭ ਹੈ ਤੁਮ ਕਹੋ ਆਪ ਹਾਥ ਦੈ ਮੋਹਿ ਬਚਾ ਬੋ ਸੁਖੀ ਬਸੈ ਮੋਹ ਰੋ ਪਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋ ਰੱਛਾ ਨਿਜ ਕਰਦੈ ਕਰਿਐ ਸਭ ਬੈਰਨ ਕੋ ਆਜ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹਿ ਪਿਆਸਾ ਤੁਮਹਿ ਛਾੜ ਕੋਏ ਅਵਰ ਨਾ ਧਿਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਚੁੰਨ ਚੁੰਨ ਸੱਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਉਬਰੇ ਐ ਮਰਨ ਕਾਲ ਕਾ ਤਰਾਸ ਨਿਵਰੇ ਐ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਅਸ ਘੁਜ ਜੋ ਕਰਿ ਹੋ ਰਖਾ ਰਖ ਲਿਓ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਧ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੇ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਕਤਰਾ ਕਾਲ ਪਾਏ ਸਿਵ ਜੋ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੇ ਸਿਵ ਕੀਓ ਵੇਦ ਰਾਜ ਬ੍ਰਹਮਾ ਜੋਥਿਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈਂ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਗਲ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋ ਪਲਮੋ ਬਦ ਕੀਯੋ کٹ کٹ کے انتر کی جانت پہلے برے کی پیر پچھانت چینٹی تے کنچر ستھولا سب پر کپا دش کر فولا سنتن دکھ پائے تے دکھی سکھ پائے سادھن کے سکھی ایک ایک کی پیر پچھانیں کٹ کٹ کے پٹ پٹ کی جانیں ਜਬੁਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇ ਅਪਾਰ ਜਬ ਕਰਖ ਕਰਤੋ ਕਬਹੂ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਬੋਝ ਉਚਾਰੈ ਤੁਮ ਸਭ ਹਿਤੇ ਰਹਿਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਅasamb ਤਾ ਕਾ ਮੂਢ ਉਚਾਰਤ ਭੇਦਾ ਜਾਂ ਕੋ ਭੇਵ ਨਾ ਪਾਵਤ ਬੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂਢ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੇਨਤ ਨਾ ਪਿਵ ਆਪ ਆਪਨੀ ਬੋਧ ਹੈ ਜੀਤੇ ਵਰਨਤ ਭਿੰਨ ਭਿੰਨ ਤੋਇ ਤੇਤੀ tumra lakha na jae pasara kahe bidh saja pratham sansara ek hai roop anoop swaroopa rank bhayo raag kahi bhuppa andaj je raj seetaj kini utpuj khan bahur rachdini kahun phool raja hame baitha kahun simat bhayo shankar ikattha सहग्री श्रेष्ठ दिखाय चंपव आद जुगाद स्वरूप स्वयं पव अवरच्छा मेरी तुम करो सिख उपहार असिख संगरो दुष्ट जते उठवत उत्पत्ता सकल मलेच्छ करो रणकत्ता जे अस तुज तव सरणी परे ਤਿੰਨ ਕੇ ਦੁਸ਼ਟ ਦੁਖਿਤ ਹਮੈ ਮਰੇ ਪੁਰਖ ਜਵਨ ਪੱਗ ਪਰੇ ਤਿਹਾਰੇ ਤਿੰਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਧਿਆਇ ਹੈ ਤਾਕੇ ਕਾਲ ਨਿਕਟਨ ਹੈ ਐ ਹੈ ਰੱਛਾ ਹੋਏ ਤਹੇ ਸਭ ਕਲ ਦੁਸ਼ਟ ਅਰਿਸ਼ਟ ਟਰੇ ਤਤਕਲ ਕ੍ਰਿਪਾ ਦ੍ਰਿਸ਼ਟ ਤਨ ਜਾਹਿਨੇ ਹਰਿ ਹੋ ਤਾਕੇ ਤਾਪ ਤਨ ਕਮੋ ਹਰਿ ਹੋ ਰਿਦਿ ਸਿਧ ਕਰਮ ਸਭ ਹੋਏ ਦੁਸ਼ਟ ਛਾਛੇ ਸਕੈ ਨ ਕੋਈ ਏਕ ਵਾਰ ਜਿਨ ਤੁਮੈ ਸਵਾਰਾ ਕਾਲ ਵਾਸਤੇ ਤਹੇ ਉਬਾਰਾ ਜਿਨ ਨਰ ਨਾਮ ਤੇਹਾਰੋ ਕਹਾ ਦਰਦ ਦੁਸ਼ਟੇ ਦੋਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤੇ ਹਰੀ ਆਪ ਹਾਥ ਦੈਨ ਲਿਹੋ ਉਬਾਰੀ ਸਰਬ ਠੌਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਖੜਗ ਕੇਤ ਮੈਂ ਸਰਨ ਤਿਹਾਰੀ ਆਪ ਹਾਥ ਦੇ ਲਿਹੋ ਉਬਾਰੀ ਸਰ ਬਠੌਰ ਮੋ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਸਤਿਨਾਮ ਸ੍ਰੀ ਵਾਹਿਰੋ ਸਾਹਿਬ ਜੀਓ ਪਾਤਸ਼ਾਹ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿੱਤ ਕੇ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭ ਹੈ ਤੁਮ ਕਾ ਵੋ ਆਪ ਹਾਥ ਦੈ ਮੋਹੇ ਬਚਾ ਬੋ ਸੁਖੇ ਬਸੈ ਮੋਹ ਰੋ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋ ਰੱਛਾ ਨਿਜ ਕਰਦੈ ਕਰਿਐ ਸਭ ਬੈਰਨ ਕੋ ਆਜ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਛਾੜ ਕੋਏ ਅਵਰ ਨਾ ਧਿਆਉ ਜੋ ਬਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਚੁੰਨ ਚੁੰਨ ਸੱਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਉਪਰੇ ਹੈ ਮਰਨ ਕਾਲ ਕਾ ਤਰਾਸ ਨਿਵਰੇ ਹੈ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਝ ਜੋ ਕਰਿ ਹੋ ਰੱਛਾ ਰਾਖ ਲਿਹੋ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਧ ਦੁਸ਼ਟਨ ਕੇ ਹੰਤਾ ਤੁਮਹੋ ਪੂਰੇ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਿਵ ਜੋ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀ ਆਤਮਾਸਾ ਜਮਨ ਕਾਲ ਜੋਗੇ ਸਿਵ ਕੀਓ ਵੇਦ ਰਾਜ ਬ੍ਰਹਮਾ ਜੋਥਿਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹਾਂ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਤੇ ਸੋਈ ਕੋ ਹਮਾਰੀ ਸਗਲ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋ ਪਲਮੋ ਬਦ ਕੀਯੋ کٹ کٹ کے انتر کی جانت پہلے برے کی پیر پچھانت چینٹی تے کنچر ستھولا سب پر کپا دش کر فولا سنتن دکھ پائے تے دکھی سکھ پائے سادھن کے سکھی ایک ایک کی پیر پچھانیں کٹ کٹ کے پٹ پٹ کی جانیں ਜਬੁਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇ ਅਪਾਰਾ ਜਬ ਕਰਖ ਕਰਤੋ ਕਬਹੂ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭ ਹਿਤੇ ਰਹਿਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਅasamb ਤਾ ਕਾ ਮੂਢ ਚਰਤ ਭੇਦਾ ਜਾਂ ਕੋ ਭੇਵ ਨਾ ਪਾਵਤ ਬੇਦਾ ਤਾ ਕੋ ਕਰ ਪਾਹਨ ਅਨੁਮਨਤ ਮਹਾ ਮੂਢ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਇੰਦਰੰਕਾਰ ਕਾ ਚੇਨਤ ਨਾ ਪਿਵ ਆਪ ਆਪਨੀ ਬੁੱਧ ਹੈ ਜੀਤੇ ਵਰਨਤ ਭਿੰਨ ਭਿੰਨ ਤੋਇ ਤੇਤੀ tumra lakha na jae pasara kah bidh saja pratham sansara ek hai roop anoop swaroopa rank bhayo raag kahi bhuppa andaj je raj seetaj kini utpuj khan bahur rachdini kahun phool raja hame baitha kahun simat bhayo shankar ikattha सगरी श्रेष्ठ दिखाय चम्पव जुगाद स्वरूप स्वयंप अवरच्छ मेरी तुम करो सिख उबार असिख संगरो दुष्ट जिते उठवत उत्पत्ता सकल मलेच्छ जे यसतुज तव सरणी परे ਤਿੰਨ ਕੇ ਦੁਸ਼ਟ ਦੁਖਿਤ ਹਮੈ ਮਰੇ ਪੁਰਖ ਜਵਨ ਪੱਗ ਪਰੇ ਤਿਹਾਰੇ ਤਿੰਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਧਿਆਇ ਹੈ ਤਾਕੇ ਕਾਲ ਨਿਕਟਨ ਹੈ ਐ ਹੈ ਰੱਛਾ ਹੋਏ ਤਹੇ ਸਭ ਕਲ ਦੁਸ਼ਟ ਅਰਿਸ਼ਟ ਟਰੇ ਤਤਕਲ ਕ੍ਰਿਪਾ ਦ੍ਰਿਸ਼ਟ ਤਨ ਜਾਹਿਨੇ ਹਰਿ ਹੋ ਤਾਕੇ ਤਾਪ ਤਨ ਕਮੋ ਹਰਿ ਹੋ ਅਰਿਦ ਸਿੱਧ ਕਰਮ ਸਭ ਹੋਏ ਦੁਸ਼ਟ ਛਾਛਵੇਂ ਸਕੈ ਨ ਕੋਈ ਇੱਕ ਵਾਰ ਜਿਨ ਤੁਮੈ ਸੰਵਾਰਾ ਕਾਲ ਵਾਸਤੇ ਤਹੇ ਉਬਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਰਦ ਦੁਸ਼ਟੇ ਦੋਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤੇ ਹਰੀ ਆਪ ਹਾਥ ਜੈ ਲੇਹੋ ਉਬਾਰੀ ਸਰਬ ਠੌਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਹੜਗ ਕੇਤਮੈ ਸਰਨ ਤੇ ਹਾਰੀ ਆਪ ਹਾਥ ਦੈ ਲਿਹੋ ਉਬਾਰੀ ਸਰਬਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਤਿਨਾਮ ਸ੍ਰੀ ਵਾਹਿਰੋ ਸਾਹਿਬ ਜੀਓ ਪਾਤਸ਼ਾਹ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿੱਤ ਕੇ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭ ਹੈ ਤੁਮ ਕਹੋ ਆਪ ਹਾਥ ਦੈ ਮੋਹੇ ਬਚਾ ਬੋ ਸੁਖੇ ਬਸੈ ਮੋਹ ਰੋ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋ ਰੱਛਾ ਨਿਜ ਕਰਦੈ ਕਰਿਐ ਸਭ ਬੈਰਨ ਕੋ ਆਜ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਛਾੜ ਕੋਏ ਅਵਰ ਨਾ ਧਿਆਉ ਜੋ ਬਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਚੁੰਨ ਚੁੰਨ ਸੱਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਉਬਰੇ ਐ ਮਰਨ ਕਾਲ ਕਾ ਤਰਾਸ ਨਿਵਰੇ ਐ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਅਸ ਤੁਝ ਜੋ ਕਰਿਓ ਰੱਛਾ ਰਾਖਿ ਲਿਓ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਧ ਦੁਸ਼ਟਨ ਕੇ ਹੰਤਾ ਤੁਮਹੋ ਪੂਰੇ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਕਤਰਾ ਕਾਲ ਪਾਏ ਸਿਵ ਜੋ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀ ਆਤਮਾਸਾ ਜਮਨ ਕਾਲ ਜੋਗੇ ਸਿਵ ਕੀਓ ਵੇਦ ਰਾਜ ਬ੍ਰਹਮਾ ਜੋਥਿਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈਂ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਐ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਗਲ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋ ਪਲਮੋ ਬਦ ਕੀਯੋ کٹ کٹ کے انتر کی جانت پہلے برے کی پیر پچھانت چینٹی تے کنچر ستھولا سب پر کپا دش کر فولا سنتن دکھ پائے تے دکھی سکھ پائے سادھن کے سکھی ایک ایک کی پیر پچھانیں کٹ کٹ کے پٹ پٹ کی جانیں ਜਬੁਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇ ਅਪਾਰ ਜਬ ਕਰਖ ਕਰਤੋ ਕਬਹੂ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਬੋਝ ਉਚਾਰੈ ਤੁਮ ਸਭ ਹਿਤੇ ਰਹਿਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਅasamb ਤਾ ਕਾ ਮੂਢ ਉਚਰਤ ਭੇਦਾ ਜਾਂ ਕੋ ਭੇਵ ਨਾ ਪਾਵਤ ਭੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂਢ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੇਨਤ ਨਾ ਪਿਵ ਆਪ ਆਪਨੀ ਬੋਧ ਹੈ ਜੀਤੇ ਵਰਨਤ ਭਿੰਨ ਭਿੰਨ ਤੋਇ ਤੇਤੀ tumra lakha na jae basara kahe bidh saja pratham sansara ek hai roop anoop sarupa rank bhayo raag kahi bhuppa andaj jeraj seetaj kini utpuj khan bahur rachdini kahun phool raja hame baitha kahun simat bhayo shankar ikattha सगरी श्रेष्ठ दिखाइय चंपव आद जुगाद स्वरूप स्वयं पव अवरच्छ मेरी तुम करो सिख उपार असिख संगरो दुष्ट जते उठवत उत्पाता सकल मलेच्छ करो रणकत्ता जे अस तुज तव सरणी परे ਇਨਕੇ ਦੁਸ਼ਟ ਦੁਖਿਤ ਹਮੈ ਮਰੇ ਪੁਰਖ ਜਵਨ ਪੱਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਧਿਆਇ ਹੈ ਤਾਕੇ ਕਾਲ ਨਿਕਟਨ ਹੈ ਐ ਹੈ ਰਛਾ ਹੋਏ ਤਹੇ ਸਭ ਕਲ ਦੁਸ਼ਟ ਅਰਿਸ਼ਟ ਟਰੇ ਤਤਕਲ ਕਿਰਪਾ ਦ੍ਰਿਸ਼ਟ ਤਨ ਜਾਹਿਨੇ ਹਰਿ ਹੋ ਤਾਕੇ ਤਾਪ ਤਨ ਕਮੋ ਹਰਿ ਹੋ ਰਿਦ ਸਿਧ ਕਰਮ ਸਭ ਹੋਏ ਦੁਸ਼ਟ ਛਾਲ ਛੋਏ ਸਕੈ ਨ ਕੋਈ ਏਕ ਵਾਰ ਜਿਨ ਤੁਮੈ ਸੰਵਾਰਾ ਕਾਲ ਵਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤੇਹਾਰੋ ਕਹਾ ਦਰਦ ਦੁਸ਼ਟੇ ਦੋਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤੇ ਹਾਰੀ ਆਪ ਹਾਥ ਜੈ ਲੇਹੋ ਉਬਾਰੀ ਸਰਬ ਠੌਰ ਮੋਹ ਸਹਾਈ दुष्ट दोख ते लेहो बचाई हडग केत में शरण तिहारी आप हाथ दैन लेहो उबारी सर्व ठौर मो हो सहाय दुष्ट दोख ते लेहो बचाई वाहे गुरु जी का खालसा वाहे गुरु जी की फतेह ਸਤਿਨਾਮ ਸ੍ਰੀ ਵਾਹਿਰੂ ਸਾਹਿਬ ਜੀਓ ਪਾਤਸ਼ਾਹ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹੱਥ ਦੈ ਰੱਛਾ ਪੂਰਨ ਹੋਏ ਚਿੱਤ ਕੇ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭ ਹੈ ਤੁਮ ਕਹੋ ਆਪ ਹੱਥ ਦੈ ਮੋਹਿ ਬਚਾ ਬੋ ਸੁਖੇ ਬਸੈ ਮੋਹ ਰੂ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋ ਰੱਛਾ ਨਿਜ ਕਰਦੈ ਕਰਿਐ ਸਭ ਬੈਰਨ ਕੋ ਆਜ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹਿ ਪਿਆਸਾ ਤੁਮਹਿ ਛਾੜ ਕੋਏ ਅਵਰ ਨਾ ਧਿਆਉ ਜੋ ਬਰ ਚਾਹਉ ਸੋ ਤੁਮ ਤੇ ਪਾਉ ਸੇ ਵਕ ਸਿੱਖ ਹਮਾਰੇ ਤਾਰੀ ਹੈ ਚੁੰਨ ਚੁੰਨ ਸੱਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਉਪਰੇ ਹੈ ਮਰਨ ਕਾਲ ਕਾ ਤਰਾਸ ਨਿਵਰੇ ਹੈ ਖੋਜੋ ਸਦਾ ਹਮਾਰੇ ਪਛਾਹ ਸ੍ਰੀ ਅਸ ਤੁਝ ਜੋ ਕਰਿਓ ਰੱਛਾ ਰੱਖ ਲਿਓ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਧ ਦੁਸ਼ਟਨ ਕੇ ਹੰਤਾ ਤੁਮਹੋ ਪੂਰੇ ਚਤੁਰ ਦਸਤੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਿਵ ਜੋ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀ ਆਤਮਾਸਾ ਜਮਨ ਕਾਲ ਜੋਗੇ ਸਿਵ ਕੀਓ ਵੇਦ ਰਾਜ ਬ੍ਰਹਮਾ ਜੋਥਿਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈਂ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸકલ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋ ਪਲ ਮੋ ਬਦ ਕੀਯੋ کٹ کٹ کے انتر کی جانت پہلے برے کی پیر پچھانت چینٹی تے کنچر ستھولا سب پر کپا درشٹ کر فولا سنتن دکھ پائے تے دکھی سکھ پائے سادھن کے سکھی ایک, ایک ایک کی پیر پچھانیں کٹ کٹ کے پٹ پٹ کی, کی جانیں ਜਬੁ ਉਦਕਾਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇ ਅਪਾਰ ਜਬ ਕਰਖ ਕਰਤੋ ਕਬਹੂ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭ ਹਿਤੇ ਰਹਿਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਭ ਆਦ ਅਨੀਲ ਅਨਾਦ ਅasamb ਤਾ ਕਾ ਮੂਢ ਉਚਾਰਤ ਭੇਦਾ ਜਾਂ ਕੋ ਭੇਵ ਨਾ ਪਾਵਤ ਬੇਦਾ ਤਾ ਕੋ ਕਰ ਪਾਹਨ ਅਨੁਮਨਤ ਮਹਾ ਮੂਢ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੇਨਤ ਨੈ ਪਿਵ ਆਪ ਆਪਨੀ ਬੋਧ ਹੈ ਜੀਤੇ ਵਰਨਤ ਭਿੰਨ ਭਿੰਨ ਤੋਇ ਤੇਤੀ tumra lakha na jae pasara kahe bidh saja pratham sansara ek hai roop anoop sarupa rank bhayo raag kahi bhuppa andaj je raj seetaj kini utpuj khan bahur rachdini kahun phool raja hame baitha kahun simat bhayo shankar ikattha सगरी श्रेष्ठ दिखाय चम्पव स्वयं पव अवरच्छ मेरी तुम करो सिख उबार असिख संगरो दुष्ट जिते उठवत उत्पत्ता जे अस यसतुज तव सरणी परे ਤਿੰਨ ਕੇ ਦੁਸ਼ਟ ਦੁਖਿਤ ਹਮੈ ਮਰੀ ਪੁਰਖ ਜਵਨ ਪੱਗ ਪਰੇ ਤੇ ਹਾਰੇ ਤਿੰਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਬਾਰ ਧਿਆਇ ਹੈ ਤਾਕੇ ਕਾਲ ਨਿਕਟਨ ਹੈ ਐ ਹੈ ਰੱਛਾ ਹੋਏ ਤਹੇ ਸਭ ਕਲ ਦੁਸ਼ਟ ਅਰਿਸ਼ਟ ਟਰੇ ਤਤਕਲ ਕ੍ਰਿਪਾ ਦ੍ਰਿਸ਼ਟ ਤਨ ਜਾਹਿਨੇ ਹਰਿ ਹੋ ਤਾਕੇ ਤਾਪ ਤਨ ਕਮੋ ਹਰਿ ਹੋ ਰਿੱਧ ਸਿੱਧ ਕਰਮ ਸਭ ਹੋਏ ਦੁਸ਼ਟ ਛਾਛੋ ਨ ਸਕੈ ਕੋਈ ਇੱਕ ਵਾਰ ਜਿਨ ਤੁਮੈ ਸਵਾਰਾ ਕਾਲ ਵਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤੇਹਾਰੋ ਕਹਾ ਦਰਦ ਦੁਸ਼ਟੇ ਦੋਖ ਤੇ ਰਹਾ ਖੜਗ ਕੇਤਮੈ ਸ਼ਰਨ ਤੇ ਹਾਰੀ ਆਪ ਹਾਥ ਦੈ ਲੇਹੋ ਉਬਾਰੀ ਸਰਬ ਥੌਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਹੜਗ ਕੇਤਮੈ ਸਰਨ ਤੇ ਹਾਰੀ ਆਪ ਹਾਥ ਦੈ ਲਿਹੋ ਉਬਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ